ਤੇ ਗੁਰਲੀਨ ਨੇ ਮੇਰੇ ਬਾਰੇ ਨਹੀਂ ਪੁੱਛਿਆ?
ਨਾ, ਉਹਨੇ ਤੇ ਇੱਕ ਵਾਰੀ ਨਹੀਂ ਪੁੱਛਿਆ ਹੈਗਾ ਤੁਹਾਡੇ ਬਾਰੇ।
ਨਹੀਂ ਨਹੀਂ, ਇਹ ਨਹੀਂ ਹੋ ਸਕਦਾ, ਝੂਠ ਬੋਲਦੀ ਹੈ, ਮੇਰੀ ਭੈਣ ਏਦਾਂ ਕਰ ਨਹੀਂ ਸਕਦੀ ਗੁਰਲੀਨ।
ਗੱਲ ਤੇ ਯਕੀਨ ਆਉਣਾ, ਸਗੋਂ ਭਾਜੀ ਨੇ ਪੁੱਛਿਆ ਦੋ ਤਿੰਨ ਵਾਰੀ ਵੀ ਭਾਜੀ ਨੇ ਕਦੋਂ ਆਉਣਾ ਵਾ, ਪਰ ਤੁਹਾਡੀ ਭੈਣ ਨੇ ਤੇ ਇੱਕ ਵਾਰੀ ਨਹੀਂ ਪੁੱਛਿਆ। ਪਤਾ ਨਹੀਂ ਕੀ ਗੱਲ ਹੈ, ਮੈਂ ਬਥੇਰਾ ਇਹਨੂੰ ਕਹਿੰਨੀ ਆ, ਬਥੇਰੀਆਂ ਪੱਟੀਆਂ ਪੜਾਉਣੀ, ਪਰ ਸਮਝਦਾ ਹੀ ਨਹੀਂ। ਭੈਣ ਆਪਣੀ ਦੇ ਗੁਣ ਗਾਉਂਦਾ ਰਹਿੰਦਾ ਏ। ਕਲੈਣੀ ਜੀ ਨੇ ਪਤਾ ਨਹੀਂ ਕੀ ਇਹਦੇ ਸਿਰ 'ਚ ਧੂੜਿਆ ਵਾ, ਗਲੋਂ ਲੱਥਦੀ ਨਹੀਂ ਆ।
ਮੈਂ ਤੇਰੀ ਚਾਚੀ ਨੇ ਤੈਨੂੰ ਮਾਵਾਂ ਵਾਂਗ ਹੀ ਪਾਲਿਆ ਵਾ। ਵੈਸੇ ਦੁਨੀਆ ਕਹਿ ਦਿੰਦੀ ਆ ਨਾ ਕਿ ਕਦੀ ਵੀ ਚਾਚੀਆਂ ਮਾਵਾਂ ਨਹੀਂ ਬਣ ਸਕਦੀਆਂ।
ਆਂਡੀ ਹਾਂ, ਮੈਨੂੰ ਤਾਂ ਪਤਾ ਸੀ ਚਾਚੀ ਨੇ ਕਦੇ ਵੀ ਨਹੀਂ ਮੈਨੂੰ ਆਪਣੀ ਧੀ ਮੰਨਿਆ ਹੈਗਾ।
ਗੱਲ ਤੇ ਕਰਨੀ ਕਦੋਂ ਆ, ਜਦੋਂ ਵੇਲਾ ਹੱਥੋਂ ਲੰਘ ਗਿਆ।
ਨਹੀਂ ਨਹੀਂ, ਮੈਂ ਕਿਹਾ ਕਰਦੀ ਆ, ਥੋੜੇ ਜਿਹੇ ਘਰ ਵਿਹਾਰ ਜੇ ਹੋ ਜਾਣ ਨਾ ਆਉਣ ਜਾਣ ਦੇ, ਤੇ ਫਿਰ ਕਰਦੀ ਮੈਂ ਲਵ ਨਾਲ ਗੱਲ। ਹਾਲੇ ਉਤਰਾ ਮੈਂ ਲਵ ਨਾਲ ਵੀ ਨਹੀਂ ਕੀਤੀ।
ਇਹ ਆ ਨਾ ਕਿ ਤੁਸੀਂ ਲਵ ਨਾ ਕਰ ਛੜੋ ਗੱਲ, ਬਾਅਦ ਚ ਇਹ ਨਾ ਹੋਵੇ ਕਿ ਉਹ ਸਾਰੀ ਪਿੱਛੇ ਜ਼ਮੀਨ ਲਵਾਵੇ ਕਿ ਚੱਲ ਮੇਰੇ ਨਾਲ ਮੇਲ ਜੋਲ ਬਣਿਆ ਰਹੂਗਾ ਚਾਚੇ ਤਾਇਆਂ ਦਾ।
ਨਹੀਂ, ਕੋਈ ਮੈਨੂੰ ਕੀ ਲੋੜ ਪਈ ਆ ਅਨਾਥ ਕੁੜੀ ਦਾ ਰਿਸ਼ਤਾ ਲੈਣ ਦੀ।
ਆਹੋ, ਇਹ ਤੇ ਗੱਲ ਹੈਗੀ ਆ।
ਆਹੋ।
ਕਿ ਲੋੜ ਪਈ ਸੀ ਮੰਮੀ ਦਾ ਸਾਥ ਦੇਣ ਨੂੰ, ਪੁੱਤ ਕਰਕੇ ਡਈ ਆ ਕਿ ਚੱਲ 2 ਕਿੱਲੇ ਮੇਰੇ ਪੁੱਤ ਦੇ ਹੋਰ ਵੱਧ ਜਾਣਗੇ।
ਲਵ, ਆਹ ਸਕੂਟਰੀ ਲਾ ਕੇ ਤੇ ਉਰੇ ਆਈ, ਮੇਰੀ ਗੱਲ ਸੁਣੀ।
ਹਾਂਜੀ ਮੰਮੀ।
ਵਧੀਆ ਰਿਹਾ ਪ੍ਰੋਗਰਾਮ ਜਿੱਥੇ ਗਏ ਸੀ?
ਹਾਂ, ਪ੍ਰੋਗਰਾਮ ਮੈਨੂੰ ਬਹੁਤ ਵਧੀਆ ਕੀਤਾ ਉਹਨਾਂ ਨੇ।
ਅੱਛਾ।
ਹਾਂ, ਸਗੋਂ ਪੁੱਛਣ ਡਈ ਉਹਦੀ ਆਪਣਾ ਰਾਜੇ ਦੀ ਮੰਮੀ ਵੀ ਘਰੋਂ ਹੋਰ ਨਹੀਂ ਨਾਲ ਕੋਈ ਆਇਆ, ਲੈ ਆਉਣਾ ਸੀ।
ਹਾਂ। ਤੇ ਮੈਂ ਤਾਂ ਤੈਨੂੰ ਆਖਣ ਡਈ ਸੀ ਵੀ ਗੁਰਲੀਨ ਨੂੰ ਲੈ ਜਾ ਨਾਲ।
ਗੁਰਲੀਨ ਨੂੰ ਆਖਿਆ ਸੀ, ਉਹ ਕਹਿੰਦੀ ਵੀ ਜੇ ਭਾਬੀ ਸਮਨ ਨੇ ਨੀ ਨਾਲ ਜਾਣਾ ਤੇ ਫਿਰ ਮੇਰਾ ਇਕੱਲੀ ਦਾ ਤੇ ਮਨ ਜਿਹਾ ਨਹੀਂ ਕਰਨ ਡਿਆ, ਤੇ ਆਂਦੀ ਵੀ ਪਛਾਣ ਪਛੂਣ ਨਹੀਂ ਨਾ ਇੰਨੀ ਹੈਗੀ।
ਆਹੋ, ਤੇ ਉਹ ਸਮਨ ਨੂੰ ਤੇ ਆਖਿਆ ਸੀ ਤੇ ਉਹ ਆਂਦੀ ਸੀ ਮੈਂ ਕੱਲ ਠੰਡ ਚੋਂ ਆਈ ਤੇ ਮੇਰਾ ਜੀ ਜਿਹਾ ਨਹੀਂ ਕਰਨ ਡਿਆ।
ਹੂੰ, ਵੈਸੇ ਇੱਕ ਗੱਲ ਆ ਮੰਮੀ, ਤੁਹਾਨੂੰ ਵੈਸੇ ਜਾਣਾ ਚਾਹੀਦਾ ਇਹ ਨਾਲ।
ਆਹੋ, ਚਾਹੀਦਾ ਤੇ ਹੈ ਹੀ, ਤੇ ਚੱਲ ਕੋਈ ਨਹੀਂ। ਤੇ ਉਹ ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀ, ਉਧਰ ਨੂੰ ਆਈ ਸੀ ਜਰਾ ਕੁ ਵਿਹਲੇ ਨੂੰ।
ਇੱਥੇ ਦੱਸ ਦਿਓ ਮੰਮੀ, ਇੱਥੇ ਕੀ ਹੈ?
ਨਹੀਂ, ਉਧਰ ਆ ਜਰਾ ਕੇ, ਇੱਥੇ ਐਵੇਂ ਕੋਈ ਸੁਣ ਸੁਣ ਲਊਗਾ।
ਚਲੋ ਮੈਂ ਆ ਗਿਆ। ਹਾਂਜੀ ਮੰਮੀ।
ਗੱਲ ਮੈਂ ਤੇਰੇ ਨਾਲ ਇਹ ਕਰਨੀ ਸੀ ਵੀ ਉਹ ਸਮਨ ਆਖਣ ਡਈ ਕੋਈ ਪਲਾਟ ਵਾ ਮਿਲਣ ਡਿਆ ਇੱਕ ਸਸਤਾ।
ਅੱਛਾ।
ਉਹਦੇ ਭਰਾ ਨੇ ਦੱਸਿਆ ਸੀ ਕੋਈ, ਤੇ ਮੈਂ ਆਖਣ ਡਈ ਸੀ ਕਿ ਲੈ ਹੀ ਨਾ ਲਈਏ।
ਮੰਮੀ ਚਲੋ ਹੈ ਤੇ ਗੱਲ ਵਧੀਆ ਵਾ, ਪਰ ਤੁਹਾਨੂੰ ਤੇ ਸਾਰਾ ਪਤਾ ਹੀ ਆ ਵੀ ਹੁਣ ਖਰਚਾ ਵਿਆਹ ਤੇ ਵੀ ਇੰਨਾ ਆ, ਤੇ ਕੁਝ ਹੁਣ ਪੈਸੇ ਜਿਹੜੇ ਆ ਕਣਕ ਨੂੰ ਬੀਜੀ ਉਧਰ ਲੱਗ ਗਏ, ਤੇ ਕਿੱਦਾਂ ਸਾਡੇ ਕੋਲ ਹਜੇ ਨਹੀਂ ਲੈ ਜਾਣਾ, ਫੇਰ ਵੇਚ ਲਾਂਗੇ ਜਦੋਂ ਕਿਤੇ ਗੁੰਜਾਇਸ਼ ਨਿਕਲੂਗੀ ਅੱਗੇ ਜਾ ਕੇ।
ਫੇਰ ਇਹ ਮੌਕਾ ਲੰਘਿਆ ਹੱਥ ਨਹੀਂ ਆਉਂਦਾ ਹੁੰਦਾ, ਇਹ ਕਦੀ ਕਦਾਈ ਹੁੰਦਾ ਕਿ ਸੌਦਾ ਚੰਗਾ ਪੈ ਜਾਂਦਾ ਵਾ। ਤੇ ਮੈਂ ਕੋਈ ਗੱਲ ਨਹੀਂ, ਫੜ ਦੜ ਕੇ ਕਰ ਕੁਰ ਲਵਾਂਗੇ।
ਫੜ ਤੜ ਕੇ ਮੰਮੀ, ਇਹ ਕਿਹੜੀ ਕੋਈ ਹਜ਼ਾਰਾਂ ਦੀ ਖੇਡ ਆ? ਸ਼ਹਿਰ 'ਚ ਪਲਾਟ ਲੈਣਾ ਕੋਈ ਲੱਖਾਂ ਦੇ ਤੁਹਾਨੂੰ ਪਤਾ ਰੁਪਈਏ ਚਾਹੀਦੇ ਆ, ਫੇਰ ਹੀ ਲੈ ਜਾਣਾ ਕੋਈ ਘੱਟੋ ਘੱਟ ਕੋਈ।
ਤੇ ਚੱਲ ਗੁੱਸਾ ਨਾ ਕਰੀ ਮੇਰੀ ਗੱਲ ਦਾ, ਤੇ ਮੈਂ ਕਿਹਾ ਚੱਲ ਤੇਰੇ ਸਹੁਰਿਆਂ ਕੋ ਮਦਦ ਮੰਗ ਲੈਨੇ ਆ।
ਗੱਲ ਇਹ ਚੰਗੀ ਲੱਗਦੀ ਆ?
ਚੰਗੇ ਲੱਗਣ ਨੂੰ ਕੀ ਆ, ਉਹਨਾਂ ਕੋ ਕਿੱਲੇ ਵੀ ਚਾਰ ਹੈਗੇ ਆ ਤੇ ਉਹਦਾ ਭਰਾ ਬਾਹਰੋਂ ਆਇਆ ਵਾ ਤੇ ਭੈਣ ਭਰਾ ਇਸੇ ਕੰਮ ਲਈ ਹੁੰਦੇ ਆ।
ਮੰਮੀ ਮੰਮੀ, ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਨਵੀਂ ਨਵੀਂ ਰਿਸ਼ਤੇਦਾਰੀ 'ਚ ਇਦਾਂ ਮੈਂ ਨਹੀਂ ਗੱਲ ਕਰ ਸਕਦਾ ਹੈਗਾ। ਇਦਾਂ ਜਿਹੜਾ ਵੀ ਮੰਨ ਲਓ ਜੇ ਸੁਣੇਗਾ ਜਾਂ ਉਹਨਾਂ ਨੂੰ ਕਵਾਂਗੇ ਤਾਂ ਉਹਨਾਂ ਕਹਿਣਾ ਇਹ ਕਿੱਦਾਂ ਦੇ ਆ, ਅਜੇ ਥੋੜੇ ਵਿਆਹ ਸ਼ਾਦੀ ਨੂੰ ਟਾਈਮ ਹੋ ਜਾਣ, ਕੋਈ ਸਾਲ ਪੈ ਜਾਣ, ਇੱਕ ਦੂਜੇ ਨਾਲ ਮਿਲ ਗਿਲ ਲਈਏ, ਫਿਰ ਗੱਲ ਹੋਰ ਆ।
ਚੱਲ ਕੋਈ ਨਹੀਂ, ਤੂੰ ਗੁਰਲੀਨ ਨਾਲ ਗੱਲ ਕਰੀ ਸੀ, ਉਹ ਆਪਣੇ ਭੈਣ ਭਰਾਵਾਂ ਨਾਲ ਕਰੂਗੀ।
ਮੰਮੀ, ਮੈਂ ਨਹੀਂ ਜੀ ਇਹੋ ਜਿਹੀ ਗੱਲ ਬਿਲਕੁਲ ਕਰਨੀ, ਕਿਉਂਕਿ ਨਾ ਹੀ ਤੁਸੀਂ ਕਿਸੇ ਨਾਲ ਗੱਲ ਕਰਿਓ, ਐਵੇਂ ਚੰਗੇ ਨਹੀਂ ਲੱਗੀਦਾ ਹੈਗਾ। ਮੁੜ ਕੇ ਅਗਲੇ ਕੋਲ ਜੀ ਕੋਈ ਗੱਲ ਖਵਾਉਣੀ ਹੈ, ਇਹ ਤੋਂ ਪਹਿਲਾਂ ਇਹ ਆ ਵੀ ਆਪਣੇ ਆਪ 'ਚ ਹੀ ਸੁਧਾਰ ਲਿਆਉਣਾ ਚਾਹੀਦਾ ਵਾ।
ਤੇ ਫਿਰ ਕੀ ਆ, ਮੈਂ ਤੁਹਾਡੇ ਵਾਸਤੇ ਹੀ ਕਰਨ ਡਈ ਆ, ਤੁਹਾਡੀ ਕੋਈ ਚੀਜ਼ ਮੰਨ ਜਾਣੀ ਆ। ਪਤਾ ਕੀ ਆ, ਅੱਜ ਜਿਹੜੀ ਚੀਜ਼ ਅਸੀਂ ਲਵਾਂਗੇ ਨਾ, ਹੋਰ 2-4 ਸਾਲ ਪਾ ਕੇ ਵੇਖੀ ਉਹ ਦੂਣੀ ਚੌਣੀ ਹੁੰਦੀ ਆ, ਨਿਰਾ ਸੋਨਾ ਬਣ ਜਾਂਦੀ ਆ। ਤੇ ਮੈਂ ਤਾਂ ਨਹੀਂ, ਤੂੰ ਗੱਲ ਕਰ।
ਮੰਮੀ, ਮੈਂ ਨਹੀਂ ਜੀ ਬਿਲਕੁਲ ਗੱਲ ਕਰਨੀ, ਕਿਉਂਕਿ ਮੈਨੂੰ ਇਹ ਸਭ ਸਹੀ ਨਹੀਂ ਜੇ ਲੱਗਣ ਡਿਆ ਹੈਗਾ।
ਚੱਲ ਕੋਈ ਨਹੀਂ, ਜੇ ਤੂੰ ਨਹੀਂ ਕਰਨੀ ਤੇ ਮੈਂ ਕਰ ਲੂੰਗੀ ਗੁਰਲੀਨ ਨਾਲ ਗੱਲ।
ਤੁਸੀਂ ਕਰ ਲਿਓ ਬੇਸ਼ੱਕ, ਪਰ ਇਹ ਆ ਵੀ ਕੋਈ ਇਹਦਾ ਨਤੀਜਾ ਨਾ ਗਲਤ ਆਵੇ, ਮੁੜ ਕੇ ਨਾ ਕਿਹਾ ਹੈਗਾ ਵੀ ਮੈਨੂੰ ਕਿਹਾ ਵਾ ਨਾ।
ਨਤੀਜਾ ਗਲਤ ਤੇ ਤਾਂ ਹੀ ਉਹਨੇ ਜੇ ਮੈਂ ਕੋਈ ਉਹਦੇ ਕੋਲ ਪੈਸੇ ਲੈ ਕੇ ਹੋਰ ਕਿਤੇ ਵਰਤਣੇ ਆ, ਤੁਹਾਡੀ ਚੀਜ਼ ਬਣਾਉਣੀ ਆ।
ਠੀਕ ਹੈ ਮੰਮੀ, ਤੁਸੀਂ ਸਿਆਣੇ ਜੇ, ਆਪਣੇ ਹਿਸਾਬ ਨਾਲ ਵੇਖ ਲਿਓ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ।
ਇਹਦੇ ਨਾਲ ਤਾਂ ਨਹੀਂ ਗੱਲ ਕਰਨ ਦਾ ਕੋਈ ਫਾਇਦਾ ਹੋਇਆ, ਤੇ ਮੇਰਾ ਇਰਾਦਾ ਗੁਰਲੀਨ ਨਾਲ ਗੱਲ ਕਰਦੀ ਆ, ਹੋ ਸਕਦਾ ਤੀਰ ਟਿਕਾਣੇ ਤੇ ਲੱਗ ਹੀ ਜਾਵੇ।
ਕਿੱਦਾਂ ਆਰਤੀ ਵੱਲੋਂ ਕਰ ਆਏ ਹਿਸਾਬ?
ਆਹ ਕਰ ਆਇਆ ਹਿਸਾਬ, ਉਹਦੇ ਪਹਿਲੇ ਵੀ ਦੇਣੇ ਕੱਟ ਕਟਾ ਕੇ ਤੇ 5 ਲੱਖ ਰੁਪਈਆ ਬਚਿਆ ਵਾ।
ਅੱਛਾ, 5 ਲੱਖ ਬਚਿਆ।
ਆਹੋ, ਤੇ ਮੈਂ ਕਹਿੰਦਾ ਸੀ ਵੀ ਗੁਰਲੀਨ ਵਾਸਤੇ 2.5 ਲੱਖ ਕਰ ਲਈਏ।
ਉਹਦੇ ਵਾਸਤੇ ਕਾਹਦਾ?
ਲੈ ਉਹਦੀ ਅਸੀਂ ਪੈਲੀ ਨੀ ਪਾਉਂਦੇ, ਉਹਦੀ ਪੈਲੀ ਨੀ ਸਾਂਭੀ।
ਉਹਨੂੰ ਜ਼ਰੂਰ ਢਾਈ ਦੇਣਾ, ਉਹਨੂੰ ਕੀ ਪਤਾ ਢਾਈ ਮੇਰਾ ਬਚਿਆ ਕਿ ਨਹੀਂ ਬਚਿਆ।
ਬਚਿਆ ਨਹੀਂ ਬਚਿਆ, ਸਾਨੂੰ ਤੇ ਪਤਾ ਨਾ ਬਚਿਆ।
ਉਹ ਆਪਣੇ ਨਿਆਣੇ ਦਾ ਗਾਂਹ ਸੋਚ, ਉਹਦਾ ਨਾ ਸੋਚੀ ਜਾ, ਉਹ ਤੇ ਵਿਆਹੀ ਅਗਲੇ ਘਰ ਚਲ ਗਈ ਆ।
ਇਹ ਗੁਰਜੀਤ ਉਹ ਵਿਆਹੀ ਗਈ ਆ, ਪਰ ਮੈਂ ਆਪਣੀ ਭੈਣ ਨਾਲ ਇਦਾਂ ਨਹੀਂ ਕਰ ਸਕਦਾ, ਜਿਹੜਾ ਹੱਕ ਬਣਦਾ ਉਹਦਾ ਦੇਣਾ ਹੀ ਦੇਣਾ ਵਾ।
ਕਿਹੜਾ ਹੱਕ ਬਣਦਾ? ਪੈਲੀ ਤੇ ਸਾਡੇ ਨਾਮ ਆ।
ਇਹ ਕੀ ਕਹਿ ਰਹੀ ਹੈ ਪੈਲੀ ਸਾਡੇ ਨਾਲ?
ਸੱਚ ਮੇਰੇ ਮੂੰਹੋਂ ਨਿਕਲ ਗਿਆ। ਮੈਂ ਕਹਿਣ ਡਈ ਗਾਂਹ ਲੋਹੜੀ ਆਉਣੀ ਤੇ ਤੁਸੀਂ ਬਾਹਰ ਹੋਣਾ ਵਾ, ਤੇ ਜੋ ਬਣਦਾ ਫਿਰ ਦੇਵਾਂਗੇ ਲੋਹੜੀ ਤੇ, ਉਹਦੀ ਪਹਿਲੀ ਲੋਹੜੀ ਆਉਣੀ ਵਿਆਹ ਤੋਂ ਬਾਅਦ। ਚੱਲ ਕੋਈ ਟੂਮ ਟਾਮ ਪਾਵਾਂਗੇ, ਉਹਦੀ ਪਹਿਲੀ ਲੋਹੜੀ ਆ, ਨਾਲ ਸੋਹਣੇ ਲੱਗਾਂਗੇ।
ਠੀਕ ਹੈ ਗੁਰਜੀਤ, ਤੇਰੀ ਮੈਂ ਮੰਨ ਲੈਣਾ ਫਿਰ, ਠੀਕ ਹੈ, ਲੋਹੜੀ ਤੇ ਦੇਵਾਂਗੇ, ਜਿੱਦਾਂ ਤੂੰ ਆਂਦੀ ਆ ਉਦਾਂ ਹੀ ਕਰ ਲਾਂਗੇ।
ਨਾਲ ਭਾਵ ਕਿੰਨੂੰ ਵੇਖੋ ਕੋਠੇ ਤੇ ਚੜਿਆ ਸ਼ੈਤਾਨੀ ਡਿਆ ਕੰਨ ਗੁੱਡੀ ਗੱਡੀ ਡਿਆ ਚਾੜਨ।
ਚੱਲ ਠੀਕ ਹੈ, ਮੈਂ ਵੇਖਣਾ, ਤੂੰ ਆ ਸਾਗ ਦਾ ਕਰ ਲੈ।
ਸ਼ੁਕਰ ਪ੍ਰਮਾਤਮਾ ਦਾ ਮੈਂ ਬਚ ਗਈ ਆ, ਮੇਰੇ ਤੇ ਮੂੰਹੋਂ ਨਿਕਲ ਗਿਆ ਸੀ, ਪਰ ਉਹਨਾਂ ਮੇਰੀ ਗੱਲ ਤੇ ਗੌਰ ਨਹੀਂ ਕੀਤਾ ਹੈਗਾ।
ਗੁਰਲੀਨ।
ਹਾਂਜੀ ਮੰਮੀ।
ਸਮਨ ਕਿੱਥੇ ਗਈ ਹੈ?
ਉਹ ਦੀਦੀ ਕੱਪੜੇ ਲਾਹੁਣ ਗਏ ਜੇ ਛੱਤ ਤੋਂ। ਤੇ ਕੋਈ ਕੰਮ ਹੀ ਮੰਮੀ ਉਹਨਾਂ ਨਾਲ?
ਆਹੋ, ਉਹਦੇ ਨਾਲ ਹੀ ਕੰਮ ਸੀ।
ਠੀਕ ਜੀ।
ਤੇ ਉਹ ਵੇਖੀ, ਚਾਹ ਮੈਂ ਧਰੀ ਸੀ।
ਕੋਈ ਗੱਲ ਨਹੀਂ ਮੰਮੀ, ਮੈਂ ਵੇਖ ਲੈਨੀ ਆ।
ਚੱਲ ਦੁੱਧ ਨੂੰ ਤਾਂ ਉਬਾਲਾ ਆ ਹੀ ਗਿਆ, ਸਗੋਂ ਉਬਲ ਹੀ ਗਿਆ ਵਾ। ਏਦਾਂ ਕਰਨੀ, ਸਾਫ਼ ਕਰਨੀ ਆ, ਹੋਰ ਕਿਸੇ ਭਾਂਡੇ 'ਚ ਕੱਢ ਲੈਣੀ ਆ।
ਲਾ ਹੀ ਲੈਣੀ ਆ, ਵਾਹਵਾ ਧੁੱਪ ਲੱਗੀ ਤੇ ਕੱਪੜੇ ਸੁੱਕ ਜਾਂਦੇ ਆ। ਗਾਂਹ ਗਾਂਹ ਸਿਆਲ ਆ ਜਾਣਾ ਵਾ, ਹੋਰ ਧੁੱਪ ਹੀ ਨਹੀਂ ਲੱਗਿਆ ਕਰਨੀ ਤੇ ਫਿਰ ਕੱਪੜੇ ਵੀ ਨਹੀਂ ਸੁੱਕਿਆ ਕਰਨੇ।
ਸਮਨ, ਸੁੱਕ ਗਏ ਕੱਪੜੇ?
ਹਾਂਜੀ, ਸੁੱਕ ਗਏ ਜੇ।
ਤੇ ਚੱਲ ਹਾਂ, ਬਾਅਦ ਚ ਲਾਈਂ ਹਾਂ। ਮੇਰੀ ਇੱਕ ਮਿੰਟ ਗੱਲ ਸੁਣੀਂ।
ਅੱਛਾ। ਕੀ ਗੱਲ, ਕੋਈ ਜ਼ਰੂਰੀ ਜੇ?
ਆਹੋ, ਮੈਂ ਥੱਲੇ ਡਈ ਹਾਂ ਵੇਖਣ, ਉਹ ਗੁਰਲੀਨ ਆਂਦੀ ਕੱਪੜੇ ਲਾਹੁਣ ਗਈ ਕੋਠੇ ਤੇ।
ਅੱਛਾ, ਚਲੋ।
ਚੱਲ ਬਾਅਦ ਚ ਲਾ ਲਈਂ, ਕੋਈ ਨਹੀਂ।
ਕੀ ਗੱਲ ਹੋਈ ਮੰਮੀ?
ਗੱਲ ਤੇ ਕੋਈ ਨਹੀਂ ਹੋਈ, ਮੈਂ ਨਾ ਲਵ ਨਾਲ ਗੱਲ ਕਰਨ ਡਈ ਹਾਂ।
ਅੱਛਾ।
ਮੈਂ ਸਮਨ ਦਾ ਭਰਾ ਆਖਣ ਡਿਆ ਵੀ ਸਾਡੀ ਕੋਠੀ ਲਾਗੇ ਨਾ ਇੱਕ ਪਲਾਟ ਵਾ, ਉਹ ਸਸਤਾ ਹੀ ਮਿਲਦਾ ਵਾ। ਚੱਲ ਮਾਰਿਆ ਤੇ ਮੈਂ ਝੂਠ ਹੀ ਆ, ਤੁਹਾਡਾ ਨਾਂ ਲੈ ਕੇ।
ਹਾਂ, ਅੱਛਾ।
ਪਰ ਇਹ ਆ ਵੀ ਗੱਲ ਫਾਇਦੇ ਦੀ ਆ। ਜੇ ਅਸੀਂ ਥੋੜੀ ਬਹੁਤੀ ਗੱਲ ਕਰਾਂਗੇ ਨਾ, ਤੇ ਫੇਰ ਹੀ ਥੋੜਾ ਬਹੁਤਾ ਗੱਲ ਦੀ ਹਿੱਲ ਜੁਲ ਹੋਣੀ ਆ। ਉਸ ਤਰ੍ਹਾਂ ਦੇ ਨਾਂ ਹੀ ਨਹੀਂ ਲੈਣ ਡਈ ਕੋਈ ਕਿ ਮੇਰਾ ਪਿੱਛੇ ਕੀ ਪੈਲੀ ਬੰਨਾ ਹੈਗਾ ਵਾ ਜਾਂ ਕੀ ਆ ਤੇ ਕੀ ਨਹੀਂ ਗਾ।
ਚੱਲ ਚੰਗਾ ਕੀਤਾ ਮੰਮੀ ਤੁਸੀਂ ਗੱਲ ਤੇ ਕੀਤੀ, ਨਾਲੇ ਜੇ ਸਾਡਾ ਨਾਂ ਲੈ ਲਿਆ ਤਾਂ ਵੀ ਠੀਕ ਆ, ਕਿਸੇ ਤਰੀਕੇ ਨਾਲ ਗੱਲ ਤੇ ਕਰਨੀ ਸੀ ਨਾ, ਨਾਲੇ ਅਗਲੇ ਦੇ ਵੀ ਕੰਨੀਂ ਪਈ।
ਆਹੋ, ਮੈਂ ਇਹੋ ਹੀ ਆਖਿਆ, ਮੈਂ ਕਿਹਾ ਉਹਦੇ ਭਰਾ ਦੀ ਕੋਠੀ ਦੇ ਲਾਗੇ ਆ। ਤੇ ਹੁਣ ਲਵ ਤੇ ਨਾ ਨੁੱਕਰ ਜਿਹੀ ਕਰਨ ਡਿਆ ਸੀ।
ਉਹ ਕੀ ਆਂਦਾ?
ਆਂਦਾ ਹਾਲੇ ਕੱਲ ਵਿਆਹ ਹੋਇਆ ਵਾ, ਅੱਜ ਅਸੀਂ ਪੈਸਿਆਂ ਦੀ ਤੇ ਮਦਦ ਮੰਗੀਏ ਉੱਥੋਂ, ਮੰਮੀ ਕੋਲ ਪੈਸੇ ਹੈ ਨੀ ਗੇ।
ਅੱਛਾ।
ਤੇ ਮੈਂ ਤੇ ਬਥੇਰਾ ਉਹਨੂੰ ਆਖਿਆ ਉਖਿਆ, ਮੈਂ ਕਿਹਾ ਚੱਲ ਕੋਈ ਨੀ, ਤੇਰੇ ਸਹੁਰਿਆਂ ਕੋਲ ਮਦਦ ਮੰਗ ਲਾਂਗੇ।
ਅੱਛਾ।
ਉਹ ਆਂਦਾ ਤੁਸੀਂ ਆਪੇ ਗੁਰਲੀਨ ਨਾਲ ਗੱਲ ਕਰ ਲਿਓ। ਤੇ ਮੇਰਾ ਇਰਾਦਾ ਵਾ ਵੀ ਮੈਂ ਗੁਰਲੀਨ ਨਾਲ ਗੱਲ ਕਰਾਂ, ਆਪੇ ਕੁਛ ਦੱਸੂਗੀ ਨਾ ਫਿਰ।
ਮੰਮੀ, ਕੋਈ ਗੱਲ ਨਹੀਂ ਆ, ਤੁਹਾਨੂੰ ਜਿੱਦਾਂ ਚੰਗਾ ਲੱਗਦਾ ਨਾ ਤੁਸੀਂ ਉਦਾਂ ਹੀ ਕਰ ਲਓ। ਚੱਲ ਜੇ ਗੁਰਲੀਨ ਨਾਲ ਗੱਲ ਕਰਕੇ ਤੁਹਾਨੂੰ ਲੱਗਦਾ ਕਿ ਕੋਈ ਫਾਇਦਾ ਹੋ ਜਾਊਗਾ ਤੇ ਗੁਰਲੀਨ ਨਾਲ ਕਰਕੇ ਵੇਖ ਲਓ। ਤੇ ਨਾਲੇ ਇਹ ਨਾ ਹੋਵੇ ਕਿ ਲਵ ਬਾਅਦ ਚੋਂ ਗੁਰਲੀਨ ਦੀ ਮੰਨਣ ਡੈ ਪਏ।
ਨਹੀਂ, ਐਵੇਂ ਮੰਨਣ ਡੈ ਪਊ ਗੁਰਲੀਨ ਦੀ, ਸ਼ੁਰੂ ਤੋਂ ਮੇਰੀ ਮੰਨਦਾ ਆਇਆ ਵਾ, ਇਹੋ ਜਿਹਾ ਨਹੀਂਗਾ ਮੇਰਾ ਪੁੱਤ। ਤੇ ਮੇਰਾ ਇਰਾਦਾ ਗੁਰਲੀਨ ਨਾਲ ਗੱਲ ਛੇੜੂੰਗੀ, ਫੇਰ ਥੋੜਾ ਜਿਹਾ ਪਤਾ ਲੱਗੂ ਵੀ ਉਹ ਕੀ ਦੱਸਦੀ ਹੈ।
ਆਹੋ, ਚੱਲ ਤੁਸੀਂ ਗੁਰਲੀਨ ਨਾਲ ਕਰਕੇ ਵੇਖ ਲਿਓ, ਤੁਹਾਡੇ ਤੋਂ ਪਤਾ ਲੱਗਣਾ। ਜੇ ਮੈਂ ਕੀਤੀ ਤੇ ਫਿਰ ਕਹਿਣਾ ਇਹ ਐਵੇਂ ਚਾਤਰੀ ਫੂਕਦੀ ਫਿਰਦੀ ਆ।
ਨਹੀਂ ਨਹੀਂ, ਮੈਂ ਹੀ ਕਰੂੰਗੀ। ਤੈਨੂੰ ਮੈਂ ਤਾਂ ਮਾੜਾ ਜਿਹਾ ਦੱਸਿਆ ਵਾ ਕਿ ਮੈਂ ਤੁਹਾਡਾ ਨਾਂ ਲਿਆ ਵਾ, ਕੱਲ ਨੂੰ ਕਦੇ ਇਹ ਨਾ ਆਖੀਂ ਕਿ ਮੈਨੂੰ ਤੇ ਪਤਾ ਹੀ ਨਹੀਂਗਾ।
ਆਹੋ, ਕੋਈ ਨਹੀਂ ਆ।
ਹਾਂ।
ਜੇ ਮੇਰੇ ਨਾਲ ਲਵ ਵੀਰ ਜੀ ਕਰਨਗੇ ਵੀ ਗੱਲ ਤੇ ਮੈਂ ਕਹਿ ਦਾਂਗੀ ਵੀ ਹਾਂ, ਕੋਈ ਦੱਸ ਪੈਣ ਡਈ ਪਲਾਟ ਦੀ।
ਆਹੋ ਆਹੋ।
ਆਹੋ, ਤੇ ਮੰਮੀ ਫਿਰ ਤੁਸੀਂ ਨਾ ਜਾ ਕੇ ਗੱਲ ਕਰ ਹੀ ਲਓ। ਮੈਂ ਨਾ ਏਦਾਂ ਕਰਦੀ, ਕੱਪੜੇ ਲਾਹ ਕੇ ਤੇ ਇੱਥੇ ਜੋੜ ਲੈਨੀ ਆ, ਜੇ ਮੈਂ ਲਾਗੇ ਹੋਈ ਤੇ ਐਵੇਂ ਅਗਲੀ ਇਤਰਾਜ਼ ਨਾ ਕਰੂਗੀ।
ਨਹੀਂ, ਤੂੰ ਇੱਥੋਂ ਨਾ ਕੱਪੜੇ ਜੋੜ ਹੀ ਲਿਆ, ਮੈਂ ਤੇ ਤੈਨੂੰ ਦੱਸਣ ਹੀ ਆਈ ਹਾਂ ਉੱਪਰ।
ਚੱਲ ਠੀਕ ਆ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਵੀ ਆਪਣੇ ਤੇ ਲੈ ਲਾਂਗੀ ਜੇ ਕੋਈ ਗੱਲਬਾਤ ਹੋਊਗੀ ਤੇ।
ਆਹ ਤੇ ਚੰਗਾ ਹੋਇਆ ਮੰਮੀ ਨੇ ਆਪਣੇ ਕੋਲੋਂ ਹੀ ਸਕੀਮ ਲਾ ਹੀ ਲਈ, ਨਹੀਂ ਤੇ ਮੈਂ ਐਵੇਂ ਸੋਚਣ ਡਈ ਹਾਂ ਵੀ ਏਦਾਂ ਕਰ ਲੈਂਦੇ ਓਦਾਂ। ਚੱਲ ਇਹ ਵੀ ਗੱਲ ਵਧੀਆ ਹੋ ਗਈ ਆ ਓਦਾਂ ਤੇ।
ਜੀਤ, ਸਾਗ ਛਿੱਲਣ ਡਈ ਆ?
ਹਾਂਜੀ।
ਅੱਛਾ, ਹੋਰ ਕਿੱਦਾਂ, ਠੀਕ ਠਾਕ?
ਠੀਕ।
ਆਈ ਸੀ ਗੁਰਲੀਨ?
ਹਾਂਜੀ, ਆਈ ਸੀ।
ਅੱਛਾ, ਕਿੱਦਾਂ, ਚੰਗੇ ਆ ਸਹੁਰੇ ਉਹਦੇ?
ਆਹੋ ਚੰਗੇ, ਸੋਨਾ ਸੋਨਾ ਵਾਵਾ ਪਾਇਆ ਉਹਨਾਂ ਨੇ।
ਚੱਲ ਚੰਗਾ ਵਾ ਕਿ ਤੁਹਾਡੇ ਸਿਰੋਂ ਵੀ ਭਾਰਾ ਲੱਥਾ ਹੈ।
ਭਾਰਾ ਕਾਹਦਾ ਲੱਥਾ ਭੈਣਾ, ਉਹਦਾ ਧਿਆਨ ਤੇ ਪਿੱਛੇ ਨੂੰ ਹੀ ਆ ਭੌਂ ਭੌਂ ਕੇ ਵੀ ਮੈਂ ਆ ਵੀ ਲੈ ਜਾ, ਆ ਵੀ ਲੈ ਜਾ।
ਦੱਸ, ਇੰਨੇ ਤਗੜੇ ਘਰ ਗਈ ਆ, ਇੰਨਾ ਸਭ ਕੁਝ ਉਹਨਾਂ ਘਰ, ਤੇ ਅਜੇ ਵੀ ਪਿੱਛੇ ਦਾ ਧਿਆਨ ਰੱਖਦੀ ਆ।
ਪਰ ਭੈਣ ਜਿੰਨਾ ਮਰਜ਼ੀ ਕੋਈ ਤਗੜਾ ਏ, ਆਪਣਾ ਕੋਈ ਹਿੱਸਾ ਛੱਡਦਾ ਵਾ?
ਤੇ ਫਿਰ ਕੀ ਜੇ ਤੁਹਾਨੂੰ ਹਿੱਸਾ ਦੇ ਵੀ ਦਏ, ਕਿੱਡੀ ਪਾਲੀ ਜਵਾਨ ਕੀਤੀ ਆ, ਪੜ੍ਹਾਈ ਲਿਖਾਈ ਆ।
ਪਰ ਭੈਣ ਉਹਨੇ ਕਿੱਥੇ ਦੇਣਾ ਏ? ਉਹਦਾ ਜਿਹੜਾ ਵੀਰ ਏ ਉਹ ਆਪਣੀ ਭੈਣ ਦੀ ਮੰਨਦਾ ਜ਼ਿਆਦਾ, ਸਾਡੀ ਘੱਟ ਹੀ ਮੰਨਦਾ ਨੂੰਹ ਸੱਸ ਦੀ।
ਕੋਈ ਨੀ, ਸਮੇਂ ਦੇ ਹਿਸਾਬ ਨਾਲ ਬੜਾ ਕੁਛ ਬਦਲ ਜਾਂਦਾ ਵਾ। ਕੋਈ ਨੀ, ਗਾਂਹ ਤੁਸੀਂ ਆਪਣਾ ਉਹਨੂੰ ਮਿੱਠੇ ਪਿਆਰੇ ਹੋ ਕੇ ਤੇ ਪੈਲੀ ਨਾ ਲਵਾਓ ਪਹਿਲਾਂ।
ਕੋਈ ਨੀ, ਉਹ ਤੇ ਭੈਣ ਹੁਣ ਵੇਖ ਲਾਂਗੇ।
ਚੱਲ ਠੀਕ ਆ, ਮੈਨੂੰ ਵੀ ਕੰਮ ਚੇਤੇ ਆ ਗਿਆ ਈ, ਮੈਂ ਜਾਵਾਂ।
ਕਿੱਡਾ ਆਈ ਮੇਰੇ ਘਰ ਦਾ ਭੇਤ ਲੈਣ। ਜੇ ਪੈਲੀ ਮੈਂ ਨਾ ਲਾਉਣੀ ਤੇ ਮੈਂ ਇਹਨੂੰ ਪੁੱਛ ਕੇ ਲਵਾਉਣੀ ਆ? ਇਹਨੇ ਤੇ ਇੱਕ ਦੀਆਂ ਚਾਰ ਬਣਾ ਬਣਾ ਦੱਸਣੀਆਂ ਬਾਹਰ। ਸਾਡੀ ਗਲੀ ਦੀਆਂ ਤੇ ਅੱਗੇ ਬੁੜੀਆਂ ਬੜੀਆਂ ਅੰਤਰੀਆਂ ਏ, ਉਹ ਤੇ ਅੱਗੇ ਭੇਤ ਲੈਂਦੀਆਂ ਘਰ ਘਰ ਦਾ।
ਕਿੱਡੀ ਮੇਰੇ ਅੱਗੇ ਭੋਲੀ ਬਣਦੀ, ਮੈਨੂੰ ਜਿੱਦਾਂ ਪਤਾ ਨੀ ਗਾ ਇਹਦਾ ਵੀ ਇਹ ਕੀ ਕਰਦੀਆਂ ਰਹੀਆਂ। ਸਾਰੀ ਦਿਹਾੜੀ ਵਿਚਾਰੀ ਨੂੰ ਕੰਮ ਕਰਨ ਡਾਹ ਹੜਦੀਆਂ ਰਹੀਆਂ, ਇਹ ਕਿਤੇ ਨੌਕਰਾਣੀ ਬਣਾ ਹੱਡੀ ਤੇ ਹੁਣ ਕਿੱਡੇ ਪਰਦੇ ਪਾਉਣ ਡਈ ਆ। ਚੱਲ ਸਾਨੂੰ ਕੀ, ਆਪੇ ਰੱਬ ਤੇ ਉੱਤੇ ਵੇਂਦਾ ਹੀ ਆ ਨਾ, ਜੇ ਉਹਦੇ ਨਾਲ ਵਿਚਾਰੀ ਨਾਲ ਕਰਦੀਆਂ ਤੇ ਆਪੇ ਇਹਨਾਂ ਅੱਗੇ ਵੀ ਆਉਣਗੀਆਂ ਹੀ।
ਟੀਵੀ ਡਈ ਵੇਖਣ ਮੇਰੀ ਧੀ?
ਹਾਂਜੀ ਮੰਮੀ। ਤੇ ਮੰਮੀ, ਮੈਂ ਰਸੋਈ ਦਾ ਜਿਹੜਾ ਕੰਮ ਸੀ ਉਹ ਸਾਰਾ ਨਿਬੇੜਤਾ, ਹੋਰ ਦੱਸ ਦੋ ਕੋਈ ਹੈਗਾ ਤੇ।
ਨਹੀਂ ਨਹੀਂ, ਕੰਮ ਨਹੀਂ ਹੋਰ ਕੋਈ ਹੈਗਾ, ਤੇ ਕੋਈ ਨਹੀਂ, ਅਸੀਂ ਦੋ ਜਾਣੀਆਂ ਹੈਗੀਆਂ ਹੀ ਆ ਕੰਮ ਕਰਨ ਨੂੰ, ਤੇ ਤੂੰ ਇੰਨਾ ਨਾ ਟੈਨਸ਼ਨ ਲਿਆ ਕਰ ਕੰਮ ਦੀ। ਸਵੇਰੇ ਹੀ ਮੇਰੇ ਉੱਠਦਿਆਂ ਨੂੰ ਤੂੰ ਸਾਰਾ ਹੀ ਕੰਮ ਕੀਤਾ ਹੁੰਦਾ ਵਾ।
ਕੋਈ ਗੱਲ ਨੀ ਮੰਮੀ, ਫਿਰ ਕੀ ਆ, ਹੁਣ ਤੁਸੀਂ ਰੈਸਟ ਕਰੋ, ਮੈਂ ਕੰਮ ਕਰ ਲਿਆ ਕਰਾਂਗੀ ਦੀਦੀ ਨਾਲ ਰਲ ਕੇ।
ਕੋਈ ਗੱਲ ਨਹੀਂ, ਰੈਸਟ ਕਰਕੇ ਸਗੋਂ ਮੇਰੇ ਗੋਡੇ ਹੀ ਖਰਾਬ ਹੋਣੇ ਆ, ਮਾੜਾ ਚੰਗਾ ਨਾਲ ਤੁਰੀ ਫਿਰੂੰਗੀ ਤੁਹਾਡੇ। ਉਹ ਤਰ੍ਹਾਂ ਗੁਰਲੀਨ, ਆਹ ਮਹਿੰਦੀ ਕਿੱਡੀ ਸੋਹਣੀ ਲੱਗਦੀ ਆ, ਰੰਗ ਵਾਵਾ ਚੜਿਆ ਸੀ। ਨਵੇਂ ਨਵੇਂ ਧੀ ਪੁੱਤ ਨੂੰ ਨਾ ਮਹਿੰਦੀ ਹੱਥਾਂ ਨੂੰ ਲੱਗੀ ਹੋਵੇ ਤੇ ਚੰਗੀ ਲੱਗਦੀ ਆ। ਇਹ ਪਤਾ ਕੀ, ਤੂੰ ਭਾਂਡੇ ਭੁੰਡੇ ਨਾ ਮਾਂਜਿਆ ਕਰ, ਇਹ ਫਿਰ ਨਾ ਰੰਗ ਜ਼ਿਆਦਾ ਫਿੱਕਾ ਪੈ ਜਾਣਾ ਵਾ।
ਚੱਲ ਕੋਈ ਗੱਲ ਨੀ ਮੰਮੀ, ਫਿਰ ਕੀ ਆ, ਹੁਣ ਜਿਹੜਾ ਕੰਮ ਕਰਨਾ ਉਹ ਤੇ ਕਰਨਾ ਹੀ ਆ। ਮੈਂ ਤਾਂ ਸਭ ਕਹਿਣ ਨੀ ਡਈ, ਦੀਦੀ ਸਮਣ ਮੇਰੇ ਨਾਲ ਗਏ ਸੀ ਤੇ ਮੈਨੂੰ ਲਵਾ ਲਿਆ ਏ ਮਹਿੰਦੀ।
ਨਹੀਂ ਕੋਈ ਗੱਲ ਨਹੀਂ, ਉਹ ਚੱਲ ਕੰਮ ਹੀ ਕਰ ਲਿਆ ਕਰਾਂਗੀ ਤੂੰ। ਬੜੀ ਗੱਲ ਹੋਈ ਤੇ ਰੋਟੀਆਂ ਹੀ ਪੱਕੀਆਂ ਹੁੰਦੀਆਂ ਨਾ, ਉਹ ਆਪ ਵੀ ਫੜ ਕੇ ਖਾ ਲਈ, ਲਵ ਨੂੰ ਵੀ ਫੜਾਤੀ, ਇੰਨੇ ਨਾਲ ਹੀ ਬੜਾ ਫਰਕ ਪੈ ਜਾਂਦਾ ਵਾ।
ਠੀਕ ਹੈ ਮੰਮੀ।
ਤੇ ਉਹ ਤਰ੍ਹਾਂ ਗੁਰਲੀਨ, ਇਹ ਮੈਂ ਵੀ ਤੇਰੀ ਮਾਂ ਵਾਂ ਤੇ ਤੂੰ ਮੇਰੀ ਧੀ ਆ, ਗੁੱਸਾ ਨਾ ਕਰੀਂ ਗੱਲ ਦਾ।
ਹਾਂਜੀ ਮੰਮੀ।
ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਦੱਸੋ ਮੰਮੀ, ਕਰੋ ਗੱਲ।
ਤੇ ਮੈਂ ਕਿਹਾ ਤੁਹਾਡੀ ਪੈਲੀ ਪੂਲੀ ਕਿੰਨੀ ਕੁ ਵਾ ਪਿੱਛੇ?
ਮੰਮੀ, ਪੈਲੀ ਦਾ ਇੰਨਾ ਕਦੇ ਹਿਸਾਬ ਨਹੀਂ ਲਾਇਆ ਹੈਗਾ।
ਨਹੀਂ, ਉਸ ਤਰ੍ਹਾਂ ਪਤਾ ਹੋਣਾ ਹੀ ਚਾਹੀਦਾ ਵੀ ਤੂੰ ਵੀ ਉਸ ਘਰ ਦਾ ਜੀ ਆ, ਉੱਥੇ ਰਹਿਨੀ ਆ।
ਮੰਮੀ, ਇੰਨਾ ਪਤਾ ਵਾ, ਮੈਨੂੰ ਲੱਗਦਾ ਵਾ ਵੀ 14-15 ਕਿੱਲੇ ਹੈਗੀ ਆ। ਮੰਮੀ, ਉਹ ਪੈਲੀ ਤੇ ਵੀਰ ਦੀ ਆ।
ਨਹੀਂ ਪੁੱਤ, ਵੀਰ ਦੀ ਥੋੜੀ ਆ ਇਕੱਲੀ, ਉਹਦੇ ਵਿੱਚ ਤੇਰੀ ਵੀ ਆ ਪੈਲੀ।
ਉਹ ਕਿੱਦਾਂ ਮੰਮੀ ਮੇਰੀ ਪੈਲੀ?
ਤੂੰ ਤਾਂ ਨਿਆਣੀ ਆ, ਤੈਨੂੰ ਨਹੀਂ ਇਹ ਗੱਲ ਦਾ ਪਤਾ। ਜਿਹੜੀ ਤੇਰੇ ਡੈਡੀ ਦੀ ਪੈਲੀ ਆ ਨਾ, ਉਹ ਹੁਣ ਤੇਰਾ ਹਿੱਸਾ ਬਣਦਾ ਉਹਦਾ।
ਮੈਂ ਤਾਂ ਮੰਮੀ ਕਦੀ ਸੋਚਿਆ ਨਹੀਂ ਹੈਗਾ ਵੀ ਉਹ ਮੇਰਾ ਹਿੱਸਾ ਬਣਦਾ, ਕਿਉਂਕਿ ਮੈਂ ਜਦੋਂ ਹੋਈ ਹਾਂ ਜੰਮਦਿਆਂ ਮੇਰੇ ਡੈਡੀ ਹੈ ਨਹੀਂ ਸੀ ਤੇ ਮੰਮੀ ਮੈਨੂੰ ਛੱਡ ਕੇ ਚਲ ਗਈ ਤੇ ਮੈਨੂੰ ਤਾਂ ਪਤਾ ਹੀ ਨਹੀਂ, ਕਿਉਂਕਿ ਮੈਨੂੰ ਤਾਂ ਪਾਲਿਆ ਪੋਸਿਆ ਵੀ ਜਿਹੜਾ ਵਾ ਚਾਚੀ ਹੁਣਾਂ ਨੇ ਆ।
ਆਹੋ, ਪਾਲਿਆ ਪੋਸਿਆ ਤੇ ਚੱਲ ਉਹਨਾਂ ਨੇ ਹੀ ਆ, ਪੈਲੀ ਬੰਨੇ ਦੇ ਕਰਕੇ ਹੀ। ਪੁੱਤ ਕੋਈ ਗੱਲ ਨਹੀਂ, ਜੇ ਤੈਨੂੰ ਉਹਨਾਂ ਨੇ ਪਾਲਿਆ ਨਾ ਤੇ ਤੇਰੀ ਪੈਲੀ ਦੀ ਕਮਾਈ ਵੀ ਤੇ ਕਦੋਂ ਦੀ ਖਾਣ ਡਏ ਆ ਨਾ। ਤੇ ਉਸ ਤਰ੍ਹਾਂ ਚੱਲ ਅੱਛਾ, ਉਹ ਨਹੀਂ ਮੈਂ ਕੋਈ ਗੱਲ ਕਰਦੀ, ਤੇ ਮੈਂ ਤੇਰੇ ਨਾਲ ਇਹ ਗੱਲ ਕਰਨੀ ਕਿ ਇੱਕ ਪਲਾਟ ਮਿਲਣ ਡਿਆ ਸੀ।
ਹਾਂਜੀ ਮੰਮੀ।
ਤੇ ਉਹ ਮੈਂ ਸਮਨ ਨਾਲ ਵੀ ਸਲਾਹ ਕੀਤੀ ਤੇ ਉਹ ਆਂਦੀ ਕੋਈ ਗੱਲ ਨਹੀਂ ਮੰਮੀ, ਮੈਂ ਵੀ ਥੋੜੀ ਬਹੁਤੀ ਮੇਰੇ ਪੇਕੇ ਮਦਦ ਕਰ ਦੇਣਗੇ।
ਹਾਂਜੀ ਮੰਮੀ, ਉਹ ਤਾਂ ਵਧੀਆ ਚਲੋ।
ਹਾਂ, ਤੇ ਮੈਂ ਕਿਹਾ ਤੂੰ ਵੀ ਆਪਣੇ ਵੀਰ ਨੂੰ ਆਖੀ ਹਾਂ ਨਾਲੇ ਵੀ ਚੱਲ ਤੇਰਾ ਭਰਾ ਤੂੰ ਆਂਦੀ ਮੇਰੇ ਨਾਲ ਬੜਾ ਕਰਦਾ ਵਾ, ਤੇ ਜੇ ਥੋੜੀ ਬਹੁਤੀ ਮਦਦ ਕਰ ਦੇਣ ਮੁੜ ਕੇ ਕੋਈ ਗੱਲ ਨਹੀਂ, ਅਸੀਂ ਮੋੜ ਹੀ ਦਵਾਂਗੇ।
ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਨਾ ਪਿੰਡ ਫੋਨ ਲਾਉਣੀ ਆ, ਭਲਾ ਕੀ ਆਂਦੇ ਆ।
ਚੱਲ ਠੀਕ ਆ, ਮੈਂ ਤੈਨੂੰ ਫੋਨ ਲਿਆ ਕੇ ਦਿੰਨੀ ਆ ਤੇ ਕਰਕੇ ਗੱਲ ਉਹਨਾਂ ਦੇ ਨਾਲ ਵੇਖ ਲਈ ਤੇ ਚੱਲ ਚੀਜ਼ ਬਣ ਜੂਗੀ ਸਾਡੀ।
ਚਲੋ ਠੀਕ ਆ ਮੰਮੀ। ਏਦਾਂ ਵਾ, ਪਿੰਡ ਲਾਉਣੀ ਆ ਫੋਨ ਤੇ ਉਹਨਾਂ ਨੂੰ ਕਹਿੰਨੀ ਆ ਵੀ ਥੋੜੀ ਜਿਹੀ ਮਦਦ ਕਰ ਦਿਓ, ਕਿਉਂਕਿ ਪਹਿਲੀ ਵਾਰੀ ਤੇ ਮੰਮੀ ਹੁਣਾਂ ਨੇ ਕਿਹਾ ਵਾ ਕਿ ਇਸ ਕੰਮ ਲਈ, ਤੇ ਏਦਾਂ ਚੰਗੇ ਨਹੀਂ ਲੱਗੀਦਾ ਹੈਗਾ। ਤੇ ਚਾਚੀ ਨਾਲ ਨਹੀਂ ਗੱਲ ਕਰਨੀ ਹੈਗੀ, ਚਾਚੀ ਨੇ ਤੇ ਨਾ ਕਰ ਦੇਣੀ ਆ। ਤੇ ਵੀਰ ਤੇ ਮੈਨੂੰ ਆਸ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੱਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ ਤੇ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਟੋਰੀ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਡਏ ਹੋ। ਤੇ
ਤੁਹਾਨੂੰ ਪਤਾ ਕਿ ਹੁਣ ਜਿੱਦਾਂ ਸਾਡੀ ਸਟੋਰੀ ਜ਼ਮੀਨ ਦਾ ਲਾਲਚ ਚੱਲਣ ਡਈ ਆ ਤੇ ਤੁਸੀਂ ਸਾਰੇ ਜਾਣੇ ਹੀ ਬਹੁਤ ਜ਼ਿਆਦਾ ਉਹਨੂੰ ਲਾਈਕ ਕਰਨ ਦੇ ਜੇ, ਪਿਆਰ ਦੇਣ ਦੇ ਜੇ।
ਹਾਂ, ਸ਼ੇਅਰ ਤੇ ਵੱਧ ਤੋਂ ਵੱਧ ਹੋਰ ਵੀਡੀਓ ਨੂੰ ਸ਼ੇਅਰ ਕਰੋ ਤੇ ਇਹ ਸਟੋਰੀ 'ਚ ਅਲੱਗ ਜੀ ਕੋਈ ਚੀਜ਼ ਆਉਣੀ ਹੈ ਅੱਗੇ, ਤੁਸੀਂ ਵੇਖਿਓ।
ਹਾਂ, ਤੇ ਸਭ ਤੋਂ ਮੇਨ ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਟਰੁੱਥ ਬੇਸਿਕ ਤੇ ਸਟੋਰੀ ਬਣਦੀ ਆ ਤੇ ਸਾਰੇ ਜਾਣੇ love gurleen ਚੈਨਲ ਨੂੰ ਜਿੱਦਾਂ ਤੁਸੀਂ ਪਿਆਰ ਦੇਣ ਦੇ ਜੇ, ਇਦਾਂ ਹੀ ਦਿੰਦੇ ਰਹੋ।
ਜੀ।
ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਸਟੋਰੀ ਜਾ ਕੇ ਵਧੀਆ ਵਧੀਆ ਕਮੈਂਟ ਕਰਿਆ ਕਰੋ।
ਸਤਿ ਸ਼੍ਰੀ ਅਕਾਲ।
ਕੱਲ ਜੀ।